ਮੈਂ ਇੱਕ ਤੁਹਾਡੇ ਨਾਲ ਥੋੜ੍ਹੀ ਜਿਹੀ ਹੋਰ ਗੱਲ ਸਾਂਝੀ ਕਰਨੀ ਚਾਹੁੰਦਾ ਕਿ ਇਹ ਹਰ ਇੱਕ ਬੰਦਾ ਆਪਣੀ ਦੌੜ 'ਚ ਆ ਵੀ ਮੈਂ ਵੱਧ ਤੋਂ ਵੱਧ ਆਪਣੀ ਸੇਵਾ ਕਰਾਂ। ਕੱਲ੍ਹ ਸਾਡੇ ਦੋ ਮੈਂਬਰ ਸਰਦਾਰ ਸਰਜੀਤ ਸਿੰਘ ਭਿੱਟੇਵੰਡ ਤੇ ਸਾਡੀ ਇੱਕ ਬੀਬੀ ਆ ਲੋਪੋਕੇ ਤੋਂ, ਵੀਰ ਸਿੰਘ ਲੋਪੋਕੇ ਦੇ ਘਰੋਂ, ਉਹਨਾਂ ਦਾ ਬੇਟਾ ਰਾਣਾ ਲੋਪੋਕੇ, ਉਹ ਦੋਏ ਅਜਨਾਲੇ ਦੇ ਇੱਕ ਪਿੰਡ ਦੇ ਵਿੱਚ, ਜਿਹੜਾ ਪਿੰਡ ਇਸ ਹੜ੍ਹਾਂ ਦੀ ਮਾਰ ਦੇ ਵਿੱਚ ਆਇਆ ਆ, ਆ ਮੈਂ ਵੀਡੀਓ ਵੀ ਮੇਰੇ ਕੋਲ ਪਈ ਆ।
ਬਲਵਿੰਦਰ ਕੌਰ,
ਉਹ ਉੱਥੇ ਇੱਕ ਹਲਕਾ ਇੰਚਾਰਜ ਆ ਬੀਬੀ, ਉਹ ਬੋਟ ਲੈ ਕੇ ਆਈ ਤੇ ਉਹਨੇ ਮੈਂਬਰਾਂ ਨੇ ਕਿਹਾ ਵੀ ਅਸੀਂ ਲੰਗਰ ਪਕਾ ਕੇ ਲਿਆਏ ਆ ਤੇ ਬੀਬੀ ਸਾਨੂੰ ਇਹ ਬੋਟ ਦੇ ਦੇ, ਅਸੀਂ ਉੱਥੇ ਇਹਨਾਂ ਨੂੰ ਲੰਗਰ ਪਹੁੰਚਾ ਦਈਏ। ਕਹਿੰਦੀ ਨਹੀਂ, ਇਹ ਬੋਟ ਤਾਂ ਬੱਚਿਆਂ ਤੇ ਬਜ਼ੁਰਗਾਂ ਨੂੰ ਕੱਢਣ ਲਈ ਆ। ਉਹ ਕਹਿੰਦੇ ਕੋਈ ਨਹੀਂ ਇੰਨਾ ਕੰਮ। ਕਹਿੰਦੀ ਨਹੀਂ, ਤੁਸੀਂ ਲਿਜਾ ਨਹੀਂ ਸਕਦੇ। ਚਲੋ ਉਹਨੇ ਟਰੈਕਟਰ ਤਿਆਰ ਕਰ ਲਏ। ਜਿਹੜੇ ਟਰੈਕਟਰ ਤਿਆਰ ਕੀਤੇ ਤੇ ਕੁੱਦ ਕੇ ਮੋਹਰੇ ਆ ਗਈ, ਕਹਿੰਦੀ ਮੈਂ ਟਰੈਕਟਰ ਜਾਣ ਨਹੀਂ ਦੇਣੇ। ਉਹ ਕਹਿੰਦੇ ਕੀ ਕਾਰਨ? ਕਹਿੰਦੀ ਪਾਣੀ ਡੂੰਘਾ ਹੈ, ਜਾਤੀ ਮਾਲੀ ਤੁਹਾਡੀ ਜਾਨੀ ਨੁਕਸਾਨ ਹੋ ਜਾਊਗਾ। ਉਹ ਕਹਿੰਦੇ ਨਹੀਂ, ਅਸੀਂ ਹਿਸਾਬ ਲਾ ਕੇ ਆਏ ਹਾਂ, ਕੋਈ ਜਾਨੀ ਨੁਕਸਾਨ ਨਹੀਂ ਹੁੰਦਾ। ਪਰ ਫਿਰ ਪੁਲਿਸ ਸੱਦ ਲਈ। ਪੁਲਿਸ ਨੇ ਉੱਥੇ ਬੜਾ ਵਿਵਾਦ ਖੜ੍ਹਾ ਕੀਤਾ। ਫਿਰ ਸਿਆਣੇ ਬੰਦਿਆਂ ਨੇ ਵਿੱਚ ਪਾ ਕੇ ਕਿਹਾ ਵੀ ਯਾਰ ਲੋਕ ਤਾਂ ਬੈਠੇ ਭੁੱਖੇ ਉਡੀਕਣ ਡਏ, ਇਹਨਾਂ ਦਾ ਲੰਗਰ ਤਿਆਰ ਆ। ਆਹ ਵੀਡੀਓ ਮੈਨੂੰ ਭੇਜੀ ਆ। ਮੈਂ ਕਹਿੰਦਾ ਯਾਰ ਕਿਹੜੀ ਦੌੜ ਤੁਸੀਂ ਪੰਜਾਬ ਦੇ ਲੋਕ, ਤੁਸੀਂ ਇੰਚਾਰਜ ਹਲਕਿਆਂ ਦੇ ਆ ਜਾਂ ਤੁਸੀਂ ਐਮਐਲਏ, ਤੁਹਾਡਾ ਤਾਂ ਮੁੱਢਲਾ ਫਰਜ਼ ਬਣਦਾ ਕਿ ਮੋਹਰੇ ਹੋ ਹੋ ਕੇ। ਇੱਕ ਮੈਂ ਵਾਅਦੇ ਨਾਲ ਕਹਿ ਸਕਦਾ ਦੋ ਪਿੰਡਾਂ 'ਚ ਕਿਤੇ ਲੰਗਰ ਨਹੀਂ ਪਹੁੰਚਾਇਆ ਹੋਣਾ ਵੀਡੀਓ, ਕਿਉਂਕਿ ਇਹ ਜਿਹੜਾ ਆਪ ਪਾਰਟੀ ਆ, ਆ ਸਮਾਂ ਨਹੀਂਗਾ ਕਿਸੇ ਨੂੰ ਕੋਸਣ ਦਾ। ਪਰ ਜੇ ਕਿਤੇ ਤੁਸੀਂ ਜਾਤੀ ਤੌਰ ਤੇ ਇਦਾਂ ਦੀਆਂ ਇਲਮ ਕਰੋਗੇ, ਅਸੀਂ ਤਾਂ ਤੁਹਾਨੂੰ ਕਹਿੰਦੇ ਸਾਨੂੰ ਦਿਓ ਬੇੜੀਆਂ, ਅਸੀਂ ਹੁਣ ਪ੍ਰਬੰਧ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਕਰਾਂਗੇ ਤਾਂ ਕਿ ਸਾਨੂੰ ਇਹ ਸਮੇਂ 'ਚ ਲੋੜ ਪੈਂਦੀ ਆ ਉਸ ਲਈ ਉਹ ਵਸੀਲੇ ਵਰਤ ਲਈਏ। ਪਰ ਮੈਂ ਕਹਿਣਾ ਚਾਹੁੰਦਾ ਵੀ ਇਹ ਕਿਹੜੀ ਜੰਗ ਜਿੱਤਣ ਨੂੰ ਤੁਸੀਂ ਤੁਰੇ ਹੋ? ਇਹ ਤਾਂ ਮਨੁੱਖਤਾ ਦੀ ਸੇਵਾ ਆ, ਇਹ ਜੰਗ ਨਹੀਂ ਜਿੱਤੀ ਜਾਂਦੀ। ਅਭਿਮਾਨੀ ਨਾ ਹੋਵੋ, ਲੋਕ ਜਿਹੜੇ ਸੇਵਾ ਕਰਦੇ ਉਹਨਾਂ ਨੂੰ ਸੇਵਾ ਕਰਨ ਦਈਏ, ਕਿਉਂਕਿ ਇਹ ਸਮਾਂ ਜਿਹੜਾ ਆ ਇਹ ਦੌੜ ਦਾ ਨਹੀਂ, ਸੇਵਾ ਸੇਵਾ ਸਮਾਂ ਇਸ ਲਈ ਸੇਵਾ ਦਾ ਆ। ਸੋ ਮੇਰਾ ਕਹਿਣ ਤੋਂ ਭਾਵ ਸਰਕਾਰ ਸੁੱਤੀ ਪਈ ਆ, ਮੁੱਖ ਮੰਤਰੀ ਸਾਹਿਬ ਪਤਾ ਨਹੀਂ ਕਿਤੇ ਆਪਣੇ ਪੰਜਾਬ ਤੋਂ ਬਾਹਰ ਰਹਿ ਰਹੇ ਆ, ਐਮਐਲਏ ਟਾਮਾ ਟਾਮਾ ਕੋਈ ਜਾਂਦਾ ਆ, ਸੋਸ਼ਲ ਮੀਡੀਆ ਦੇ ਉੱਤੇ ਜ਼ਰੂਰ ਆਪਣਾ ਇਹ ਕਾਰਗੁਜ਼ਾਰੀ ਪਾ ਲੈਂਦੇ। ਹੁਣ ਸੋਸ਼ਲ ਮੀਡੀਆ ਤੇ ਕਾਰਗੁਜ਼ਾਰੀ ਦਾ ਸਮਾਂ ਨਹੀਂ, ਹੁਣ ਕੇਵਲ ਦਾ ਕੇਵਲ ਸਮਾਂ ਆ। ਇਹ ਬੰਦੇ ਨੂੰ ਮੈਂ ਕਈ ਵਾਰੀ ਕਹਿੰਦਾ ਹੁਣ ਆਪਣੇ ਤੇ ਟਿਕਾ ਕੇ ਦੇਖਣਾ ਚਾਹੀਦਾ ਵੀ ਜੇ ਘਰ ਦੇ ਵਿੱਚ ਛੋਟੇ ਬੱਚੇ ਹੋਣ, ਬਿਜਲੀ ਨਾ ਹੋਵੇ, ਫਿਰ ਬਜ਼ੁਰਗ ਹੋਣ ਤੇ ਅੱਠ ਅੱਠ ਫੁੱਟ ਪਾਣੀ ਹੋਵੇ ਤੇ ਕਿਹੜੀ ਹਾਲਤ ਦੇ ਵਿੱਚ ਫਿਰ ਵੱਸਦਾ ਬੰਦਾ, ਇਹ ਆਪਣਾ ਅਸੈਸ ਕਰ ਲੈਣਾ, ਜਰਾ ਰਿਅਲਾਈਜ਼ ਕਰ ਲੈਣਾ ਚਾਹੀਦਾ। ਮੈਂ ਇੱਕ ਤੁਹਾਡੇ ਨਾਲ ਥੋੜ੍ਹੀ ਜਿਹੀ ਹੋਰ ਗੱਲ ਸਾਂਝੀ ਕਰਨੀ ਚਾਹੁੰਦਾ ਕਿ ਇਹ ਹਰ ਇੱਕ ਬੰਦਾ ਆਪਣੀ ਦੌੜ 'ਚ ਆ ਵੀ ਮੈਂ ਵੱਧ ਤੋਂ ਵੱਧ ਆਪਣੀ ਸੇਵਾ ਕਰਾਂ। ਕੱਲ੍ਹ ਸਾਡੇ ਦੋ ਮੈਂਬਰ ਸਰਦਾਰ ਸਰਜੀਤ ਸਿੰਘ ਭਿੱਟੇਵੰਡ ਤੇ ਸਾਡੀ ਇੱਕ ਬੀਬੀ ਆ ਲੋਪੋਕੇ ਤੋਂ, ਵੀਰ ਸਿੰਘ ਲੋਪੋਕੇ ਦੇ ਘਰੋਂ, ਉਹਨਾਂ ਦਾ ਬੇਟਾ ਰਾਣਾ ਲੋਪੋਕੇ, ਉਹ ਦੋਏ ਅਜਨਾਲੇ ਦੇ ਇੱਕ ਪਿੰਡ ਦੇ ਵਿੱਚ, ਜਿਹੜਾ ਪਿੰਡ ਇਸ ਹੜ੍ਹਾਂ ਦੀ ਮਾਰ ਦੇ ਵਿੱਚ ਆਇਆ ਆ, ਆ ਮੈਂ ਵੀਡੀਓ ਵੀ ਮੇਰੇ ਕੋਲ ਪਈ ਆ।
ਬਲਵਿੰਦਰ ਕੌਰ,
ਉਹ ਉੱਥੇ ਇੱਕ ਹਲਕਾ ਇੰਚਾਰਜ ਆ ਬੀਬੀ, ਉਹ ਬੋਟ ਲੈ ਕੇ ਆਈ ਤੇ ਉਹਨੇ ਮੈਂਬਰਾਂ ਨੇ ਕਿਹਾ ਵੀ ਅਸੀਂ ਲੰਗਰ ਪਕਾ ਕੇ ਲਿਆਏ ਆ ਤੇ ਬੀਬੀ ਸਾਨੂੰ ਇਹ ਬੋਟ ਦੇ ਦੇ, ਅਸੀਂ ਉੱਥੇ ਇਹਨਾਂ ਨੂੰ ਲੰਗਰ ਪਹੁੰਚਾ ਦਈਏ। ਕਹਿੰਦੀ ਨਹੀਂ, ਇਹ ਬੋਟ ਤਾਂ ਬੱਚਿਆਂ ਤੇ ਬਜ਼ੁਰਗਾਂ ਨੂੰ ਕੱਢਣ ਲਈ ਆ। ਉਹ ਕਹਿੰਦੇ ਕੋਈ ਨਹੀਂ ਇਹਨਾਂ ਕੰਮ। ਕਹਿੰਦੀ ਨਹੀਂ, ਤੁਸੀਂ ਲਿਜਾ ਨਹੀਂ ਸਕਦੇ। ਚਲੋ ਉਹਨੇ ਟਰੈਕਟਰ ਤਿਆਰ ਕਰ ਲਏ। ਜਿਹੜੇ ਟਰੈਕਟਰ ਤਿਆਰ ਕੀਤੇ ਤੇ ਕੁੱਦ ਕੇ ਮੋਹਰੇ ਆ ਗਈ, ਕਹਿੰਦੀ ਮੈਂ ਟਰੈਕਟਰ ਜਾਣ ਨਹੀਂ ਦੇਣੇ। ਉਹ ਕਹਿੰਦੇ ਕੀ ਕਾਰਨ? ਕਹਿੰਦੀ ਪਾਣੀ ਡੂੰਘਾ ਹੈ, ਜਾਤੀ ਮਾਲੀ ਤੁਹਾਡੀ ਜਾਨੀ ਨੁਕਸਾਨ ਹੋ ਜਾਊਗਾ। ਉਹ ਕਹਿੰਦੇ ਨਹੀਂ, ਅਸੀਂ ਹਿਸਾਬ ਲਾ ਕੇ ਆਏ ਆ, ਕੋਈ ਜਾਨੀ ਨੁਕਸਾਨ ਨਹੀਂ ਹੁੰਦਾ। ਪਰ ਫਿਰ ਪੁਲਿਸ ਸੱਦ ਲਈ। ਪੁਲਿਸ ਨੇ ਉੱਥੇ ਬੜਾ ਵਿਵਾਦ ਖੜਾ ਕੀਤਾ। ਫਿਰ ਸਿਆਣੇ ਬੰਦਿਆਂ ਨੇ ਵਿੱਚ ਪਾ ਕੇ ਕਿਹਾ ਵੀ ਯਾਰ ਲੋਕ ਤਾਂ ਬੈਠੇ ਭੁੱਖੇ ਉਡੀਕਣ ਡਏ, ਇਹਨਾਂ ਦਾ ਲੰਗਰ ਤਿਆਰ ਆ। ਆ ਵੀਡੀਓ ਮੈਨੂੰ ਭੇਜੀ ਆ। ਮੈਂ ਕਹਿੰਦਾ ਯਾਰ ਕਿਹੜੀ ਦੌੜ ਤੁਸੀਂ ਪੰਜਾਬ ਦੇ ਲੋਕ, ਤੁਸੀਂ ਇੰਚਾਰਜ ਹਲਕਿਆਂ ਦੇ ਆ ਜਾਂ ਤੁਸੀਂ ਐਮਐਲਏ, ਤੁਹਾਡਾ ਤਾਂ ਮੁੱਢਲਾ ਫਰਜ਼ ਬਣਦਾ ਕਿ ਮੋਹਰੇ ਹੋ ਹੋ ਕੇ। ਇੱਕ ਮੈਂ ਵਾਅਦੇ ਨਾਲ ਕਹਿ ਸਕਦਾ ਦੋ ਪਿੰਡਾਂ 'ਚ ਕਿਤੇ ਲੰਗਰ ਨਹੀਂ ਪਹੁੰਚਾਇਆ ਹੋਣਾ ਵੀਡੀਓ, ਕਿਉਂਕਿ ਇਹ ਜਿਹੜਾ ਆਪ ਪਾਰਟੀ ਆ, ਆ ਸਮਾਂ ਨਹੀਂਗਾ ਕਿਸੇ ਨੂੰ ਕੋਸਣ ਦਾ। ਪਰ ਜੇ ਕਿਤੇ ਤੁਸੀਂ ਜਾਤੀ ਤੌਰ ਤੇ ਇਦਾਂ ਦੀਆਂ ਇਲਮ ਕਰੋਗੇ, ਅਸੀਂ ਤਾਂ ਤੁਹਾਨੂੰ ਕਹਿੰਦੇ ਸਾਨੂੰ ਦਿਓ ਬੇੜੀਆਂ। ਅਸੀਂ ਹੁਣ ਪ੍ਰਬੰਧ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਕਰਾਂਗੇ ਤਾਂ ਕਿ ਸਾਨੂੰ ਇਹ ਸਮੇਂ 'ਚ ਲੋੜ ਪੈਂਦੀ ਆ ਉਸ ਲਈ ਉਹ ਵਸੀਲੇ ਵਰਤ ਲਈਏ। ਪਰ ਮੈਂ ਕਹਿਣਾ ਚਾਹੁੰਦਾ ਵੀ ਇਹ ਕਿਹੜੀ ਜੰਗ ਜਿੱਤਣ ਨੂੰ ਤੁਸੀਂ ਤੁਰੇ ਹੋ? ਇਹ ਤਾਂ ਮਨੁੱਖਤਾ ਦੀ ਸੇਵਾ ਆ, ਇਹ ਜੰਗ ਨਹੀਂ ਜਿੱਤੀ ਜਾਂਦੀ। ਅਭਿਮਾਨੀ ਨਾ ਹੋਵੋ, ਲੋਕ ਜਿਹੜੇ ਸੇਵਾ ਕਰਦੇ ਉਹਨਾਂ ਨੂੰ ਸੇਵਾ ਕਰਨ ਦਈਏ, ਕਿਉਂਕਿ ਇਹ ਸਮਾਂ ਜਿਹੜਾ ਆ ਇਹ ਦੌੜ ਦਾ ਨਹੀਂ, ਸੇਵਾ ਸੇਵਾ ਸਮਾਂ ਇਸ ਲਈ ਸੇਵਾ ਦਾ ਆ। ਸੋ ਮੇਰਾ ਕਹਿਣ ਤੋਂ ਭਾਵ ਸਰਕਾਰ ਸੁੱਤੀ ਪਈ ਆ, ਮੁੱਖ ਮੰਤਰੀ ਸਾਹਿਬ ਪਤਾ ਨਹੀਂ ਕਿਤੇ ਆਪਣੇ ਪੰਜਾਬ ਤੋਂ ਬਾਹਰ ਰਹਿ ਰਹੇ ਆ, ਐਮਐਲਏ ਟਾਮਾ ਟਾਮਾ ਕੋਈ ਜਾਂਦਾ ਆ। ਸੋਸ਼ਲ ਮੀਡੀਆ ਦੇ ਉੱਤੇ ਜ਼ਰੂਰ ਆਪਣਾ ਇਹ ਕਾਰਗੁਜ਼ਾਰੀ ਪਾ ਲੈਂਦੇ। ਹੁਣ ਸੋਸ਼ਲ ਮੀਡੀਆ ਤੇ ਕਾਰਗੁਜ਼ਾਰੀ ਦਾ ਸਮਾਂ ਨਹੀਂ, ਹੁਣ ਕੇਵਲ ਦਾ ਕੇਵਲ ਸਮਾਂ ਆ। ਇਹ ਬੰਦੇ ਨੂੰ ਮੈਂ ਕਈ ਵਾਰੀ ਕਹਿੰਦਾ ਹੁਣ ਆਪਣੇ ਤੇ ਟਿਕਾ ਕੇ ਦੇਖਣਾ ਚਾਹੀਦਾ ਵੀ ਜੇ ਘਰ ਦੇ ਵਿੱਚ ਛੋਟੇ ਬੱਚੇ ਹੋਣ, ਬਿਜਲੀ ਨਾ ਹੋਵੇ, ਫਿਰ ਬਜ਼ੁਰਗ ਹੋਣ ਤੇ ਅੱਠ ਅੱਠ ਫੁੱਟ ਪਾਣੀ ਹੋਵੇ, ਤੇ ਕਿਹੜੀ ਹਾਲਤ ਦੇ ਵਿੱਚ ਫਿਰ ਵੱਸਦਾ ਬੰਦਾ, ਇਹ ਆਪਣਾ ਅਸੈਸ ਕਰ ਲੈਣਾ, ਜਰਾ ਰਿਅਲਾਈਜ਼ ਕਰ ਲੈਣਾ ਚਾਹੀਦਾ।